ਲਓ ਜੀ, ਪੈਨਲਟੀ ਕਿੱਕ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਹੋਵਾਲ ਦੀ ਗਰਾਊਂਡ ਦੇ ਵਿੱਚ। ਲਓ ਜੀ, ਪਨਾਮ ਵਰਸਸ ਮੇਘੋਵਾਲ ਦੀ ਟੀਮ ਦੇ ਵਿੱਚ ਪੈਨਲਟੀ ਕਿੱਕ ਲੱਗਣ ਜਾ ਰਹੀ ਹੈ ਜੀ। ਲਓ ਜੀ, ਪਹਿਲਾ ਗੋਲ। ਕੁਆਰਟਰ ਫਾਈਨਲ ਮੈਚ ਜਿਹੜੇ ਚੱਲ ਰਹੇ ਆ ਜੀ। ਟੀਮਾਂ ਜਿਹੜੀਆਂ ਬਰਾਬਰ ਖੇਲੀਆਂ ਜੀ, ਐਕਸਟਰਾ ਟਾਈਮ ਮਿਲਿਆ, ਉਹਦੇ ਵਿੱਚ ਵੀ ਬਰਾਬਰ ਖੇਲੀਆਂ ਜੀ। ਤੇ ਹੁਣ ਪੈਨਲਟੀ ਕਿੱਕ ਰਾਹੀਂ ਜਿਹੜੇ ਫੈਸਲੇ ਹੋਣ ਜਾ ਰਹੇ ਆ ਜੀ ਕੁਆਰਟਰ ਫਾਈਨਲ ਮੈਚ ਦੇ। ਲਓ, ਬਣੇ ਰਹੋ ਤੇ ਦੇਖਦੇ ਆ ਕਿਹੜੀ ਟੀਮ ਬਾਜੀ ਮਾਰਦੀ ਆ। ਪਹਿਲੀ ਪੈਨਲਟੀ ਕਿੱਕ ਪਨਾਮ ਵੱਲੋਂ ਲੱਗਣ ਜਾ ਰਹੀ ਹੈ ਜੀ। ਲਓ ਜੀ, ਦੇਖਦੇ ਹਾਂ ਕੀ ਬਣਦਾ। ਲਓ ਜੀ, ਸੀਟੀ ਗਈ ਆ ਵੱਜ ਤੇ ਗੋਲ। ਗੋਲ ਕਰ ਗਿਆ ਮੁੰਡਾ ਇਹ। ਬਹੁਤ ਵਧੀਆ ਪੈਨਲਟੀ। ਲਓ ਜੀ, ਪੈਨਲਟੀ ਕਿੱਕ ਲੱਗਣ ਜਾ ਰਹੀ ਹੈ ਦੂਸਰੀ। ਗੋਲ, ਗੋਲ, ਗੋਲ। ਲਓ ਜੀ, ਪਨਾਮ ਵੱਲੋਂ ਜਿਹੜੀ ਪੈਨਲਟੀ ਕਿੱਕ ਲੱਗਣ ਜਾ ਰਹੀ ਹੈ ਜੀ ਦੂਸਰੀ। ਗੋਲ, ਬਹੁਤ ਸੋਹਣੀ ਪੈਨਲਟੀ। ਲਓ ਜੀ, ਤੀਸਰੀ ਪੈਨਲਟੀ ਲੱਗਣ ਜਾ ਰਹੀ ਹੈ ਜੀ। ਲਓ ਜੀ, ਵੱਜ ਗਈ ਹੈ ਵਿਸਲ ਤੇ ਬਾਹਰ ਮਾਰ ਗਿਆ ਜੀ, ਬੰਦਾ ਬਾਹਰ ਮਾਰ ਗਿਆ। ਲਓ ਜੀ, ਕੀਪਰ ਨੇ ਵੀ ਗੋਲ ਛੱਡ ਤੇ ਸੀ, ਐਂਗਲ ਉੱਧਰਲਾ ਛੱਡਤਾ ਸੀਗਾ, ਪਰ ਬੰਦਾ ਬਾਹਰ ਮਾਰ ਗਿਆ ਜੀ। ਲਓ ਜੀ, ਪਨਾਮ ਦੀ ਟੀਮ ਵੱਲੋਂ ਪੈਨਲਟੀ ਲੱਗਣ ਜਾ ਰਹੀ ਹੈ ਜੀ। ਮੌਕਾ ਇਹਨਾਂ ਕੋਲ ਹੈਗਾ ਜੀ, ਕਿਉਂਕਿ ਟੀਮ ਬਾਹਰ ਮਾਰ ਗਈ ਹੈ ਪੈਨਲਟੀ। ਗੋਲ, ਗੋਲ ਕਰ ਗਿਆ ਜੀ ਮੁੰਡਾ। ਲਓ ਜੀ, ਪੈਨਲਟੀ ਕਿੱਕ ਲੱਗਣ ਜਾ ਰਹੀ ਹੈ ਜੀ। ਲਓ ਜੀ, ਕੀਪਰ ਚੱਜ ਕਰ ਗਿਆ ਤੇ ਰੋਕ ਲਿਆ ਕੀਪਰ ਨੇ ਗੋਲ। ਲਓ ਜੀ, ਚਾਂਸ ਪੂਰਾ ਪਨਾਮ ਦੀ ਟੀਮ ਨੂੰ ਮਿਲ ਗਿਆ ਆ, ਕਿਉਂਕਿ ਮੇਰੇ ਦੋ ਪੈਨਲਟੀਆਂ ਮਿਸ ਕਰਤੀਆਂ ਜੀ, ਬਾਹਰ ਮਾਰਤੀਆਂ, ਇੱਕ ਰੋਕ ਕੇ ਜੀ, ਦੂਸਰੀ ਬਾਹਰ ਮਾਰਤੀ। ਲਓ ਜੀ, ਪੂਰਾ ਪੂਰਾ ਚਾਂਸ ਹੈਗਾ ਜੀ ਪਨਾਮ ਦੀ ਟੀਮ ਨੂੰ।
ਲਓ ਜੀ, ਲੱਗਣ ਜਾ ਰਹੀ ਹੈ ਪੈਨਲਟੀ। ਲਓ ਜੀ, ਕਰ ਗਏ ਗੋਲ ਜੀ, ਗੋਲ। ਲਓ ਜੀ, ਟੀਮ ਜਿਹੜੀ ਵਿਨਰ ਹੋ ਗਈ ਹੈ ਜੀ, ਪਨਾਮ ਦੀ ਟੀਮ, ਪੈਨਲਟੀ ਕਿੱਕ ਰਾਹੀਂ ਜਿਹੜੀ। ਬਾਕੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ।